ਅਮਰੀਕਾ ਦੇ ਵਿੱਚ ਪੱਚੀ ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ। ਦਿਲ ਦਾ ਦੌਰਾ ਪੈਣ ਕਰਕੇ ਉਸ ਦੀ ਮੌਤ ਹੋਈ ਹੈ। ਸੰਗਰੂਰ ਦੇ ਪਿੰਡ ਮੰਡਵੀ ਦਾ ਰਹਿਣ ਵਾਲਾ ਸੀ ਨੌਜਵਾਨ। ਤਿੰਨ ਸਾਲ ਪਹਿਲਾਂ ਅਮਰੀਕਾ ਗਿਆ ਸੀ ਹਰਮਨਪ੍ਰੀਤ ਸਿੰਘ। ਅਮਰੀਕਾ ਵਿੱਚ ਟਰੱਕ ਡਰਾਈਵਰੀ ਦਾ ਨੌਜਵਾਨ ਕੰਮ ਕਰਦਾ ਸੀ। ਅਮਰੀਕਾ ਦੇ ਵਿੱਚ ਪੱਚੀ ਸਾਲਾ ਪੰਜਾਬੀ ਨੌਜਵਾਨ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਦਿਲ ਦਾ ਦੌਰਾ ਪੈਣ ਕਰਕੇ ਹਰਮਨਪ੍ਰੀਤ ਦੀ ਮੌਤ ਹੋਈ ਹੈ। ਸੰਗਰੂਰ ਦੇ ਪਿੰਡ ਮੰਡਵੀ ਦਾ ਰਹਿਣ ਵਾਲਾ ਸੀ ਨੌਜਵਾਨ। ਤਿੰਨ ਸਾਲ ਪਹਿਲਾਂ ਅਮਰੀਕਾ ਗਿਆ ਸੀ ਹਰਮਨਪ੍ਰੀਤ। ਅਮਰੀਕਾ ਦੇ ਵਿੱਚ ਟਰੱਕ ਡਰਾਈਵਰੀ ਦਾ ਨੌਜਵਾਨ ਕੰਮ ਕਰਦਾ ਸੀ। heart attack ਆਉਣ ਦੇ ਨਾਲ ਹਰਮਨਪ੍ਰੀਤ ਦੀ ਮੌਤ। ਸੰਗਰੂਰ ਦੇ ਪਿੰਡ ਮੰਡਵੀ ਦਾ ਰਹਿਣ ਵਾਲਾ ਸੀ ਨੌਜਵਾਨ। ਤਿੰਨ ਸਾਲ ਪਹਿਲਾਂ ਅਮਰੀਕਾ ਗਿਆ ਸੀ ਹਰਮਨਪ੍ਰੀਤ। ਅਮਰੀਕਾ ਦੇ ਵਿੱਚ ਟਰੱਕ ਡਰਾਈਵਰੀ ਦਾ ਨੌਜਵਾਨ ਕੰਮ ਕਰਦਾ ਸੀ। ਮਹਿਜ਼ ਪੱਚੀ ਸਾਲ ਦੀ ਉਮਰ ਦੇ ਵਿੱਚ ਹਰਮਨਪ੍ਰੀਤ ਦੀ ਅਮਰੀਕਾ ਦੇ ਵਿੱਚ ਮੌਤ ਹੋ ਗਈ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਕਿਸੇ ਵਿਦੇਸ਼ ਵਿਦੇਸ਼ ਦੇ ਵਿੱਚ ਪੰਜਾਬੀ ਨੌਜਵਾਨ ਦੀ ਮੌਤ ਹੋਈ ਹੋਵੇ। ਇਸ ਤੋਂ ਪਹਿਲਾਂ ਕੈਨੇਡਾ ਦੇ ਵਿੱਚ ਵੀ ਕਈ ਜਿਹੜੇ ਨੌਜਵਾਨ ਨੇ ਉਹਨਾਂ ਦੀ ਮੌਤ ਹੋਈ ਹੈ ਦਿਲ ਦਾ ਦੌਰਾ ਪੈਣ ਕਰਕੇ। ਨੌਜਵਾਨ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ। ਸਿਰਫ ਪੱਚੀ ਸਾਲ ਦੀ ਇਸ ਦੀ ਉਮਰ ਸੀ। ਹਰਮਨਪ੍ਰੀਤ ਇਸ ਦਾ ਨਾਮ ਹੈ। ਸੰਗਰੂਰ ਦੇ ਪਿੰਡ ਮੰਡਵੀ ਦਾ ਰਹਿਣ ਵਾਲਾ ਹੈ ਜਿਸ ਦੀ ਮੌਤ ਹੋ ਗਈ ਹੈ। heart attack ਹੋਣ ਦੇ ਕਰਕੇ ਮੌਤ ਹੋਈ ਹੈ। ਅਮਰੀਕਾ ਦੇ ਵਿੱਚ ਟਰੱਕ ਡਰਾਈਵਰੀ ਦਾ ਕੰਮ ਕਰਦਾ ਸੀ ਨੌਜਵਾਨ ਔਰ ਦਿਲ ਦਾ ਦੌਰਾ ਅਚਾਨਕ ਪੈਣ ਦੇ ਕਰਕੇ ਹਰਮਨਪ੍ਰੀਤ ਸਿੰਘ ਦੀ ਮੌਤ ਹੋ ਗਈ ਹੈ। ਆਪਣੇ ਵਧੀਆ ਭਵਿੱਖ ਦੇ ਲਈ ਅਮਰੀਕਾ ਦਾ ਰੁਖ ਕੀਤਾ ਸੀ, ਪਰ ਉੱਥੇ ਹੁਣ ਉਸ ਦੀ ਜਾਨ ਚਲੀ ਗਈ। ਮੇਰੇ ਸਹਿਯੋਗੀ ਵਿੱਕੀ ਭੁੱਲਰ ਫੋਨ ਲਾਈਨ ਤੇ ਜੁੜੇ ਨੇ। ਵਿੱਕੀ, ਪੱਚੀ ਸਾਲਾ ਪੰਜਾਬੀ ਨੌਜਵਾਨ ਹਰਮਨਪ੍ਰੀਤ ਦੀ ਮੌਤ ਹੋ ਗਈ ਹੈ। ਪਰਿਵਾਰ ਦੇ ਵੱਲੋਂ ਕੀ ਕੁਝ ਮੰਗ ਕੀਤੀ ਜਾ ਰਹੀ ਹੈ ਕਿ ਮ੍ਰਿਤਕ ਦੇਹ ਨੂੰ ਕਿਸ ਤਰੀਕੇ ਦੇ ਨਾਲ ਵਾਪਸ ਲਿਆਉਣ ਦੀਆਂ ਕੋਸ਼ਿਸ਼ਾਂ ਨੇ ਔਰ ਹਰਮਨਪ੍ਰੀਤ ਦੇ ਪਰਿਵਾਰ ਦੇ ਵਿੱਚ ਕੌਣ-ਕੌਣ ਸੀ?
ਆਪਣੇ ਰੁਜ਼ਗਾਰ ਦੇ ਲਈ ਵਿਦੇਸ਼ਾਂ ਰੁਖ ਕਰਦੇ ਨੇ। ਇਸੇ ਤਹਿਤ ਤਿੰਨ ਸਾਲ ਪਹਿਲਾਂ ਜਿਹੜਾ ਹਰਮਨਪ੍ਰੀਤ ਜਿਹੜਾ ਮੰਡਵੀ ਪਿੰਡ ਦਾ ਰਹਿਣ ਵਾਲਾ ਨੌਜਵਾਨ ਸੀ, ਉਹ ਅਮਰੀਕਾ ਗਿਆ ਸੀ, ਉੱਥੇ ਟਰੱਕ ਚਲਾਉਣ ਦਾ ਕੰਮ ਕਰਦਾ ਸੀ। ਤਾਂ ਤਿੰਨ ਦਿਨ ਪਹਿਲਾਂ ਅਚਾਨਕ ਟਰੱਕ ਚਲਾਉਂਦੇ ਸਮੇਂ ਉਸ ਨੂੰ heart attack ਆ ਜਾਂਦਾ। ਜਦੋਂ ਉਸ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ ਤਾਂ ਉੱਥੇ ਜਿਹੜੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਹੁਣ ਪਰਿਵਾਰ ਵੱਲੋਂ Punjab ਸਰਕਾਰ ਤੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਮ੍ਰਿਤਕ ਦੇਹ ਨੂੰ ਜਿਹੜਾ Punjab ਲਿਆਂਦਾ ਜਾਵੇ, ਇਸ ਲਈ ਉਹ ਕਰ ਰਹੇ ਨੇ। ਪਰ ਲੇਕਿਨ ਹੁਣੀ ਸਾਡੀ ਜਿਹੜੀ ਬਰਿੰਦਰ ਗੋਇਲ ਦੇ ਨਾਲ ਗੱਲਬਾਤ ਹੋਈ ਹੈ, ਜਿਹੜੇ ਕੈਬਨਿਟ ਮੰਤਰੀ ਨੇ, ਲਹਿਰਾ ਗਾਗਾ ਤੋਂ ਵਿਧਾਇਕ ਵੀ ਨੇ, ਤਾਂ ਉਹਨਾਂ ਨੇ ਭਰੋਸਾ ਦਿਵਾਇਆ ਕਿ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਹੁਣੀ ਐਨ ਆਰ I minister ਦੇ ਨਾਲ ਜਿਹੜੀ ਫੋਨ ਦੇ ਉੱਪਰ ਗੱਲਬਾਤ ਹੋ ਚੁੱਕੀ ਹੈ ਤੇ ਇੱਕ ਲੈਟਰ ਆ ਜਿਹੜਾ ਉਹ ਉਹ ਲਿਖਿਆ ਜਾ ਰਿਹਾ ਹੈਗਾ, ਜਿਸ ਤੋਂ ਬਾਅਦ ਤਾਂ ਜੋ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਹੈ ਜਿਹੜੀ ਉਹ Punjab ਜਲਦੀ ਤੋਂ ਜਲਦੀ ਜਿਹੜੀ ਪਰਿਵਾਰ ਨੂੰ ਦੇ ਕੋਲ ਪਹੁੰਚਾਈ ਜਾਵੇ, ਕਿਉਂਕਿ ਪਰਿਵਾਰ ਵੀ ਇਹੀ ਮੰਗ ਕਰ ਰਿਹਾ ਸੀ Punjab ਤੇ ਕੇਂਦਰ ਸਰਕਾਰ ਤੋਂ ਕਿ ਦਖਲਅੰਦਾਜ਼ੀ ਦੇ ਕੇ ਜਿਹੜੀ ਦੋ ਦਿਨ ਤੋਂ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਹੈ ਜਿਹੜੀ ਉਹ ਹਸਪੀਟਲ ਦੇ ਵਿੱਚ ਪਈ ਹੈ ਅਮਰੀਕਾ ਦੇ, ਤੇ ਉੱਥੇ ਉਹਨਾਂ ਦਾ ਜਿਹੜਾ ਪੋਸਟਮਾਰਟਮ ਹੈ ਜਿਹੜਾ ਉਹ ਵੀ ਹੋ ਚੁੱਕਿਆ, ਪਰ ਲੇਕਿਨ Punjab ਲਿਆਉਣ ਲਈ ਥੋੜ੍ਹੀਆਂ ਦਿੱਕਤਾਂ ਪਰੇਸ਼ਾਨੀਆਂ ਹੋ ਰਹੀਆਂ ਨੇ। ਪਰ ਇਸ ਨੂੰ ਲੈ ਕੇ ਹੁਣ ਬਰਿੰਦਰ ਗੋਇਲ ਨੇ ਜਿਹੜੇ ਉਹ ਅੱਗੇ ਆਏ ਨੇ, ਉਹਨਾਂ ਨੇ ਜਿਹੜੇ ਸੰਜੀਵ ਅਰੋੜਾ ਨੇ ਐਨ ਆਰ I minister ਨੇ, ਉਹਨਾਂ ਦੇ ਨਾਲ ਗੱਲਬਾਤ ਕਰੀ ਆ ਤੇ ਇੱਕ ਜਿਹੜੀ ਜਿਹੜੀ ਅਗਲੀ ਕਾਰਵਾਈ ਹੈ ਜਿਹੜੀ ਕਹਿ ਸਕਦੇ ਆ ਕਿ ਰਮਨੀਤ ਜਿਹੜੀ ਉਹਨੂੰ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਲਈ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਪਰਿਵਾਰ ਦੇ ਵਿੱਚ ਕੌਣ-ਕੌਣ ਸਨ ਜੀ, ਇਸ ਬਾਰੇ ਜਾਣਕਾਰੀ ਦੇ ਸਕੋ?
ਰਮਨੀਤ, ਜਿਹੜਾ ਕਹਿ ਸਕਦੇ ਹਾਂ ਕਿ ਹਰਮਨਪ੍ਰੀਤ ਸੀ ਜਿਹੜਾ ਉਹ ਪਰਿਵਾਰ ਦੇ ਵਿੱਚ ਕਹਿ ਸਕਦੇ ਸਭ ਤੋਂ ਵੱਡਾ ਸੀ, ਇੱਕ ਇੱਕ ਉਸਦੇ ਛੋਟੀ ਭੈਣ ਹੈ ਤੇ ਪਿੱਛੇ ਉਹਦੇ ਕਹਿ ਸਕਦੇ ਹਾਂ ਮਾਤਾ ਪਿਤਾ ਨੇ, ਚਾਰ ਜੀ, ਛੋਟਾ ਜਿਹਾ ਪਰਿਵਾਰ ਹੈ, ਪਰ ਲੇਕਿਨ ਜੁਆਇੰਟ ਫੈਮਿਲੀ ਦੇ ਤੌਰ ਦੇ ਉੱਪਰ ਉਹ ਰਹਿੰਦੇ ਸੀ। ਇਸ ਨੂੰ ਲੈ ਕੇ ਕਿਉਂਕਿ ਉਹ ਰੁਜ਼ਗਾਰ ਦੇ ਲਈ ਤਿੰਨ ਸਾਲ ਪਹਿਲਾਂ ਉਹਨਾਂ ਨੇ ਉਹਨਾਂ ਨੂੰ ਅਮਰੀਕਾ ਜਿਹੜਾ ਉਹ ਭੇਜਿਆ ਸੀ, ਉੱਥੇ ਟਰੱਕ ਚਲਾਉਣ ਦਾ ਜਿਹੜਾ ਉਹ ਕੰਮ ਕਰਦਾ ਸੀ। ਪਿੱਛੇ ਪਰਿਵਾਰ ਦੇ ਵਿੱਚ ਆਪਾਂ ਕਹਿ ਲਈਏ ਤਾਂ ਹੁਣ ਉਹਨਾਂ ਦੀ ਮਾਤਾ ਪਿਤਾ ਅਤੇ ਛੋਟੀ ਭੈਣ ਨੇ।